ਆਪ ਜੀ ਕੀ ਲੈਣਾ ਹੈ ਭਾਜੀ?
ਉਹ ਅੱਛਾ।
ਕੱਚਾ
ਨਾਲੇ ਵਾਲਾ
ਕਿਹੜਾ? ਫਾਟੇ ਵਾਲਾ?
ਨਹੀਂ ਨਹੀਂ, ਫੁੱਲਾਂ ਵਾਲਾ, ਫੁੱਲਾਂ ਵਾਲਾ।
ਵੱਡੇ ਆਸਣ ਵਾਲਾ। ਅਬੇ ਨਿੱਕਰ ਦੇ ਦੇ ਗਿੱਟਿਆਂ ਤੱਕ।
ਛੋਟਾ ਆ ਪਜਾਮਾ ਠੀਕ ਆ। ਇੱਥੋਂ ਨਹੀਂ ਮਿਲਿਆ, ਸੌਰੀ ਭਾਜੀ। ਰਿਬ ਵੈਜ ਕੀ।
ਛੋਟਾ ਮੁੰਡਾ ਹੈ ਆਪਣਾ, ਬੜੇ ਲਾਡਾਂ ਨਾਲ ਲਿਆਂਦਾ ਇਹਨੂੰ।
ਰਿਬ ਦੇ ਦਈਏ ਇਹਨੂੰ ਰਿਬ।
ਆ ਮੀਟਰ ਸਸਤਾ ਪੈਣਾ ਹੀ 1.5 ਮੀਟਰ ਦਾ ਬਣ ਜਾਣਾ। ਚਲੋ ਮਿੱਤਰੋ, ਪਜਾਮੇ ਕੁੜਤੇ, ਪਜਾਮੇ ਕੁੜਤੇ।
ਪਜਾਮੇ। ਇਹ Beas ਸ਼ਹਿਰ ਆਇਆ, Beas ਸ਼ਹਿਰ ਕਹਿੰਦੇ ਪਜਾਮੇ ਕੁੜਤੇ ਲੈਣ। ਓਏ ਹੋਏ, ਮੁੱਛਾਂ ਦਿਖਾਈ ਮੁੜੇ ਇਧਰ। ਢਿੱਲੋਂ ਪ੍ਰੀਤ ਭਾਜੀ। ਸਾਹਿਬ ਜੀ ਕੀ ਲੈਣਾ ਹੈ ਭਾਜੀ?
ਉਹ ਅੱਛਾ।
ਕੱਚਾ
ਨਾਲੇ ਵਾਲਾ
ਕਿਹੜਾ? ਫਾਟੇ ਵਾਲਾ?
ਨਹੀਂ ਨਹੀਂ, ਫੁੱਲਾਂ ਵਾਲਾ, ਫੁੱਲਾਂ ਵਾਲਾ।
ਵੱਡੇ ਆਸਣ ਵਾਲਾ।
ਕਟਾਣ ਵਾਲਾ ਮਾਮਾ ਟਾਈਮ ਥੋੜੀ ਹੈ।
ਆਉਣ ਆ ਸਹੀ ਹੈ।
ਬਾਬੇ, ਉਹ ਬਾਬੇ ਨਿੱਕਰ ਦੇ ਦੇ ਗਿੱਟਿਆਂ ਤੱਕ।
ਬਾਬੇ ਉਹ ਬੱਚਾ ਹੈ ਇਹ। ਥੋੜਾ ਛੋਟਾ ਸਿਆਲ
ਤੂੰ ਤਾਂ ਐਂ ਕਰ ਨਹੀਂ ਯਾਰ।
ਕੌਣ ਕਿੱਥੋਂ ਲੈ ਆਈ ਛੋਟਾ?
ਮਾਮਾ ਤੂੰ ਛੋਟਾ ਆ, ਪਜਾਮਾ ਠੀਕ ਆ।
ਛੋਟਾ ਤਾਂ ਹੀ ਤਾਂ ਕਹਿਣ ਡਿਆ ਭਰਾਵਾ, ਸਾਇਜ਼ ਵੀ ਤਾਂ ਚਾਹੀਦਾ।
ਉਹ ਜੇ ਬੋਲਡ ਕਰ ਲਵੀਂ।
ਨਹੀਂ ਉਦਾਂ ਐਂ ਕਰ ਨਹੀਂ।
ਪਜਾਮੇ ਦੀ ਕੋਈ ਗਲਤੀ ਨਹੀਂ, ਸਾਰੀ ਗਲਤੀ ਤੇਰੀ। ਗਲਤੀ ਤਾਂ ਮੇਰੀ ਆ।
ਉਹ ਇੰਨੀ ਕੁ ਚੀਜ਼ ਵੱਡੀ ਵੀ ਹੋਣੀ ਚਾਹੀਦੀ ਏ।
ਆਕਾ ਮੈਂ ਤਾਂ
ਰਿਬ ਵਾਲਾ ਬਾਬੇ ਨਹੀਂ ਮਿਲੂਗਾ? ਅੱਗੋਂ ਟਰਾਈ ਕਰੀਏ।
ਆਗਾ ਨਹੀਂ ਦੁਕਾਨਾਂ ਹੈਗੀਆਂ ਬੁੱਢੀਆਂ ਨਹੀਂ ਯਾਰ।
ਹੈਗੀਆਂ ਬਹੁਤ ਆ, ਆਇਓ ਅੱਗੋਂ ਟਰਾਈ ਕਰੀਏ।
ਇੱਥੋਂ ਨਹੀਂ ਮਿਲਿਆ, ਸੌਰੀ ਭਾਜੀ।
ਸਾਈਜ਼ ਦਾ ਹੀ ਲੱਗੂ ਮਿਲਣਾ ਹੈ, ਇਕੱਠਾ ਦੇਊਗਾ ਤੁਹਾਨੂੰ।
ਚੱਲ ਚੱਲ ਬੱਬੂ, ਰੋਕ ਨਾ ਬੱਬੂ, ਬੱਬੂ ਆ ਰੋਕੋ ਨਾ, ਚੱਲੀਏ ਯਾਰ।
ਭਾਈ ਅੰਡਰ ਦੇ ਇਕੱਠੇ ਕਿਉਂ ਨਾ ਫ੍ਰੀ ਮਿਲਣਾ।
ਆ ਤੋਰੀਆਂ ਲੈ ਲੈ।
ਕੱਚਾ ਕਰਾ ਲੱਖੀ ਲੈ ਲੈ ਓਏ।
ਕੱਦੂ ਤੋਰੀ ਤੋਰੀ ਵੇਂਗਣ।
ਉਹ ਇੱਥੋਂ ਲੈ ਲੈ, ਪਜਾਮਾ ਪਾਣਾ ਏ ਮਾਮਾ। ਉਹ ਕੱਛਾ ਲੈ ਕੇ ਦਿਓ ਯਾਰ, ਕੱਛਾ।
ਲੋ ਬਈ ਮਿੱਤਰੋ, ਆਪਾਂ ਪਹੁੰਚ ਗਏ ਕਿੱਥੇ?
ਓਏ ਇੱਧਰ ਕੋਈ ਨਹੀਂ ਗੀ ਦੁਕਾਨ ਯਾਰ।
ਓਏ ਇੱਧਰ ਦਾ ਆਉਣ ਵਾਲਾ ਰਸਤਾ, ਜਾਣ ਵਾਲਾ
ਆਪਾਂ ਸਨ ਸਿਟੀ ਗਾਰਮੈਂਟਸ।
ਭਾਈ ਬੱਚਿਆਂ ਬੱਚਿਆਂ ਦੇ ਮਿਲ ਜਾਣਗੇ।
ਪਸੰਦ ਉਹ ਜ਼ਰੂਰ ਲੈਣਾ, ਉਹਦੀ ਕਿਹੜੀ ਗੱਲ ਆ।
ਰੇਬ ਵਾਲਾ ਮੰਗਦਾ ਆ।
ਇੱਥੇ ਦਿਖਾ ਦਿਓ ਭਾਈ।
ਚੱਲ ਆ ਪਰ ਰੇ।
ਸਾਲਾ
ਇਹ ਆਪਣਾ ਛੋਟਾ ਮੁੰਡਾ ਆ।
ਐਦਾਂ ਦੀ ਰਾਹ ਪਾ ਕਰਦੇ ਵੇਖੀ।
ਰਿਬ ਵੈ ਜੋ ਕੀ।
ਛੋਟਾ ਮੁੰਡਾ ਹੈ ਆਪਣਾ। ਬੜੇ ਲਾਡਾਂ ਨਾਲ ਲਿਆਂਦਾ ਇਹਨੂੰ।
ਪਾਪਾ ਇਹਦਾ ਆ ਨਹੀਂ ਦਿੰਦਾ ਸੀ
ਜੋਕਰ।
ਭਾਈ ਸਾਰੀ ਨੂੰ ਸਾਰੀ ਰਿਬ ਦਿਓ ਇਹਨੂੰ।
ਰੇਟ ਦਾ ਕੋਈ ਚੱਕਰ ਨਹੀਂ ਬਸ ਗੱਲ ਹੈ ਚੀਜ਼ ਵਿਖਾਓ ਐਂਡ ਦੀ
ਸਾਹਿਬ ਜੀ।
ਉਹ ਆਇਆ ਮੇਰੇ ਯਾਰ ਇਧਰ ਹੀ ਪਿੰਕ ਹੋ ਗਈ ਨਾ।
ਦੋ ਤਿੰਨ ਰੀਤ ਆਇਆ ਇੱਕ ਮਿੰਟ ਆਇਆ।
ਵੇਖ ਲਓ ਮਾਮੇ। ਇੱਕ ਮਿੰਟ ਰਿਬ ਦੇ ਦਈਏ ਇਹਨੂੰ ਰਿਬ।
ਆ ਮੀਟਰ ਸਸਤਾ ਪੈਣਾ ਹੀ 2 ਰੁਪਏ ਮੀਟਰ। ਡੇਢ ਮੀਟਰ ਚ ਇੱਕ ਤੇਰਾ ਕੱਛਾ ਕੱਛਾ ਵੀ ਬਣ ਜਾਣਾ ਯਾਰ। ਸਹੀ ਗੱਲ
ਆ ਗਿਆ ਪਾ ਕੀ ਗੱਲਾਂ ਨੋਟ ਕਰ ਲਈ
ਯਾਰ 18 ਨੰਬਰ ਆਉਣਾ ਹੀ ਤੈਨੂੰ।
ਕਿਹੜਾ ਨੰਬਰ ਹੈ?
ਉਹ 18 ਨੰਬਰ ਆਉਣਾ ਹੀ ਲੱਕੀ ਉਹ ਪਿਆ ਈ ਯਾਰ ਕੁੜਤੀ ਵੀ
ਕਿੱਥੇ ਹੈਗਾ? ਕਿੱਥੇ ਹੈਗਾ? ਅੱਛਾ ਭਾਈ।
ਉਹ ਪਜਾਮਾ ਰੇਪ ਵਾਲਾ ਹੋਵੇ।
ਓਏ ਲੱਕੀ ਓਏ ਓਏ। ਉਹ ਰੇਪੜਾ ਪਿਆ ਚੱਲ ਹੀ ਰਿਹਾ ਉਰੇ ਦਾ ਬੜਾ ਯਾਰ ਓਏ ਪਜਾਮਾ ਦੇਖ ਲੈ ਯਾਰ।
ਬ- ਬੰਦੇ ਸਾਨੂੰ ਇਹੋ ਜਿਹੇ ਚਾਹੀਦੇ ਆ ਇਹੋ ਜਿਹਾ ਇਹੋ ਜਿਹਾ ਹਾਂ ਇਹ ਵੀ ਚੱਲ ਸਕਦਾ ਆ। ਭਾਜੀ ਢਿੱਲੋਂ ਪ੍ਰੀਤ ਭਾਜੀ। ਮੁੱਛਾਂ ਮੜਾ ਏਦਾਂ ਕਰੀ।
ਵੀਰ ਪਾਪਾ ਜੀ ਭੰਡਾ ਹੁੰਦੇ ਦੀ ਫੈਨ ਪਿੰਡਰਾਂ ਵਾਲੇ ਦੇ।
ਫੈਂਡਰ ਵਾਲੇ ਆ ਕੇ ਹੂੰ।
ਪਿੰਡਰਾਂ ਵਾਲੇ ਫੈਨ ਹੀ Lucky 18 ਨੰਬਰ ਆਉਣਾ ਹੀ ਯਾਰ ਤੈਨੂੰ।
ਜੇ ਵੱਡਾ ਹੋਵੇ ਤਾਂ 16 ਲੈ ਲਈ।
ਉਹ 18 ਨੰਬਰ ਆਉਣੀ ਕੁੜਤੀ ਤੈਨੂੰ ਉਹ ਕੋਈ ਉੱਪਰ ਪਈ ਏ।
ਲੱਕੀ
ਪਾੜਿਆ ਹੁੰਦਾ ਹੁੰਦਾ ਸੈੱਟ ਨਾਲੇ ਇੰਨੀ ਚੀਜ਼ ਫੋਲਡ ਵੀ ਚਾਹੀਦੀ
ਲੱਕੀ।
ਕੀ ਪ੍ਰਾਈਸ ਆ
ਹੂੰ।
ਵੇਲਾ ਬਾਬੇ ਰੇਟ ਨਹੀਂ ਵਧੀਆ ਕਰਦੇ ਰੇਟ ਨਹੀਂ ਸਹੀ ਕਰਨ ਦਾ ਬਾਬੇ ਇੱਥੇ ਵੇਚ ਜ਼ਰੂਰ ਕਰਿਓ ਪਰ ਰੇਟ ਨਹੀਂ ਸਹੀ ਕਰਦੇ ਫਿਕਸ ਹੀ ਰੇਟ ਦਿੰਦੇ ਆ
ਕੀ ਹੋ ਗਿਆ? ਕਿੰਨੇ ਆ?
ਲੱਕੜ ਦੀ ਪੈਂਟ ਲੈ ਦਈਏ
ਓਏ ਥੋੜੀ ਥੋੜੀ ਮੇਕਰਾ ਟੰਗਣੀ ਬੜੀ ਆ।
ਲੈ ਯਾਰ ਕਰੀਏ ਸਕੈਨ ਕਰੀਏ
ਦਾ ਹੁੰਦਾ ਏ ਓ ਮਿੱਤਰਾ
ਲੋ ਵੀ ਮਿੱਤਰੋ ਪਹੁੰਚ ਗਏ ਆਪਾਂ ਸਵਰਗ
ਲੈ ਮੇਰੇ ਵੀਰੇ ਚੱਲੇ ਆ ਵੀ ਹੁਣ Beas.
ਸਵਰਗ ਜਾਇਆ ਇਹ ਪੰਜਾਬ ਚ ਸਵਰਗ ਇੱਕੋ ਹੀ ਹੈ ਵੈਸੇ।
ਸਵਰਗ ਪਹੁੰਚ ਗਏ ਸਵਰਗ।
ਹਾਂ ਆ ਪੂਰਾ ਯੂਰਪ ਦਾ ਯੂਰਪ ਦੀ ਲੋਕੇਸ਼ਨ ਤੁਹਾਨੂੰ ਵਿਖਾਉਣੀ ਆ
ਮੇਰੇ ਹਿਸਾਬ ਨਾਲ ਲਗਭਗ ਰਾਹ ਸਾਰੇ ਹੀ ਸਵਰਗ ਘੁੰਮੇ ਹੋਣੇ ਨੇ।
ਹਾਂ
ਸਾਰਾ ਰਾਹ।
ਹੂੰ ਦਾ ਪਾਰਟੀ।
ਇੱਥੇ ਹੀ ਮਿਲੂ ਤੁਹਾਨੂੰ ਜਿਹੜੇ ਸਵਰਗ 'ਚ।
ਔਰ ਆ ਘਰੇ ਜੰਗਲਾਂ 'ਚ ਰਹਿੰਦੇ ਇੱਥੇ ਹੀ ਆਉਣਾ ਸਵਰਗ ਚ ਇਹਨਾਂ
ਇੱਥੇ ਹੀ ਆਉਣਾ ਸਵਰਗ।
ਨਾ ਇੱਥੇ ਡੰਗਰ ਹੈ ਨਾ ਗੋਆ ਨਾ ਕੁਝ ਨਾ ਪੱਠੇ ਟਾਲਾ
ਓਏ ਓਏ ਇੱਕ ਇੱਕ ਓਏ ਇੱਕ ਸਾਲ ਪੂਰਾ ਗਵਾਉਂਦੇ ਆ ਘਰੇ ਇੱਕ ਸਾਲ ਤੋਂ ਬਾਅਦ ਫਿਰ ਇੱਥੇ ਆਉਂਦੇ ਆ ਗੋਹਾ ਚਾੜਨ।
ਵਾਕਿਆ
ਘਰੇ ਛੱਡਦੇ ਅੱਗੋਂ ਆ ਇੱਥੇ ਅੱਗੋਂ ਆ ਝਾੜ ਲਾਉਂਦੇ ਆ
ਇਹਨਾਂ ਵਾਸਤੇ ਭਾਵੇਂ ਰੋਜ਼ ਭੰਡਾਰਾ ਹੋਵੇ ਨਾ ਇਹ ਰੋਜ਼ ਹੀ ਆਏ ਰਹਿਣ।
ਸਹੀ ਗੱਲ ਹੈ
ਵਿਹਲੇ ਹੈਗੇ ਲੋਕ ਜਲਾਲਾਬਾਦ ਦੇ ਫਾਇਰ ਕੇ ਵਾਲੇ।
ਜਿਹੜਾ ਹਿਸਾਬ ਆ
ਪਿੱਛੇ ਆਈ
ਜਲਾਲਾਬਾਦ ਫਾਇਰ ਕੇ ਵਾਲੇ ਲਾਈਕ ਕਰੋ ਦੱਬ ਕੇ Share Comment
ਜਿਹੜਾ ਜਲਾਲਾਬਾਦ ਤੋਂ ਵੇਖ ਰਿਹਾ।
ਪਰ ਗਾਲਾਂ ਨਹੀਂ ਕੱਢਣੀਆਂ।
ਅਰੇ ਗਾਲ ਨਹੀਂ ਕਰਨੀ Comment ਕਰੋ ਚੰਗਾ।
ਬਾਕੀ ਜੋ ਮਰਜ਼ੀ ਹੁੰਦਾ ਹੋਵੇ ਵੀਰੇ ਪਰ ਗਾਲ ਨਹੀਂ ਕੱਢਣੀ।
ਬਾਬੇ ਤੁਹਾਨੂੰ ਦੱਸ ਦਈਏ ਗਾਲਾਂ ਗੂਲਾਂ ਨਾ ਕੱਢਿਓ ਕੋਈ ਵੀ ਕਿਉਂਕਿ ਸਾਡੇ ਕੋਲ ਨਾ ਇਸ ਤੋਂ ਵੀ ਜ਼ਬਰਦਸਤ ਚੀਜ਼ਾਂ ਪਈਆਂ ਨੇ ਅਸੀਂ ਆਪ ਹੀ ਕੰਟਰੋਲ ਕਰਨੀ ਚੀਜ਼ਾਂ ਨੂੰ।
ਸਹੀ ਗੱਲ ਆ।
ਕਮਾਲ ਏ ਤੇਰਾ ਕੈਮਰਾ ਸਾਨੂੰ ਵੀ ਵਿਖਾ ਦੇ ਮਾੜਾ ਜਿਹਾ
ਰਾਧਾ ਸਵਾਮੀ ਕਰੋ Comment ਚ ਹੋਰ ਕੁਝ ਨਹੀਂ ਬਾਬਾ ਜੀ।
ਚਲੋ ਜੀ
ਚਲਦੇ ਚਲੋ ਜੀ ਚੱਲਦੇ ਵਾ ਪਿੱਛੂ ਆ ਹਟਾ ਕਰਾ ਚੱਲਦੇ
ਖਿਚੜੀ ਖਾ
ਚਲੋ ਜੀ ਸੁੱਤਾ ਹੀ ਪਿਆ ਹੈ ਨਾ ਆਹ ਦੇਖ ਵਾਹ ਵਾਹ ਥੱਕਾ ਥੱਕਾ ਪੁਰਾਣਾ ਹੀ ਸੀ ਵੇ ਨਾ ਯਾਰੇ
ਚਲੋ ਜੀ ਵਾਹ ਵਾਹ ਆਈ ਫਾਈ ਸੇਵਾਦਾਰੇ।
ਬਟੂਆ ਸੰਭਾਲ ਕੇ।
ਬਟੂਆ ਸੰਭਾਲ ਕੇ ਚਲੋ ਜੀ। ਚਲਦੇ ਚਲੋ ਜੀ।
ਓਏ ਕਿਸੇ ਦਾ ਬਟੂਆ ਡਿੱਗ ਪਵੇ ਨਾ ਹਨਾ ਤੇ ਕਿਸੇ ਨੂੰ ਲੱਭ ਜੇ ਹਨਾ ਤੇ ਜਿਹਦਾ ਬਟੂਆ ਗਵਾਚਾ ਹੁੰਦਾ ਪਤਾ ਕੀ ਕਹਿੰਦਾ ਹੁੰਦਾ?
ਹੂੰ ਹੂੰ ਹਾਂ
ਯਾਰ ਪੈਸੇ ਰੱਖ ਲੈ ਯਾਰ ਬਾਕੀ ਸਮਾਨ ਮੋੜ ਦੇ ਵਿੱਚ।
ਤੇ ਸਮਾਨ ਹੀ ਇੰਪੋਰਟੈਂਟ ਹੁੰਦਾ।
ਪੈਸੇ ਕੀ ਵਿੱਚ ਪੁੱਕੀ ਰੱਖੀ ਹੁੰਦੀ ਆ ਡੋਡੇ।
ਉਹ ਕੀ ਨਹੀਂ ਬਾਬੇ ਉਹ ਚੀਜ਼ਾਂ ਡਾਕੂਮੈਂਟ ਬਣਦੇ ਨਹੀਂ ਜਿਹੜੇ ਗਵਾਚ ਜਾਣ।
ਪੁੱਛਣ ਵਾਲਾ ਵੀ ਯਾਰ
ਹੁਣ ਮੇਰੇ ਕੋਲ ਪਰਸ ਆ।
ਨਹੀਂ ਨਹੀਂ।
ਮੇਰੇ ਚ ਲਾਇਸੈਂਸ ਆ ਮੇਰਾ A to Z ਡਾਕੂਮੈਂਟ ਪਿਆ
ਮੈਂ ਮੈਂ ਜਸਟ ਬਾਤ ਬਾਤ ਏਦਾਂ ਕੀਤੀ ਮਤਲਬ ਜਿੱਦਾਂ ਹਨਾ।
तुम बात की क्यों मुझे ये बता
ਇੱਕੋ ਹੀ ਗੱਲ ਹੁੰਦੀ ਉਹਨਾਂ ਦੀ। ਸਾਰਿਆਂ ਦੀ ਇੱਕੋ ਹੀ ਯਾਰ ਹੁੰਦਾ ਯਾਰ ਸਾਰਿਆਂ ਦੇ
आपने बात की क्यों?
ਕਹਿੰਦਾ ਇਹ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਵਾਕਿਆ ਸਹੀ ਗੱਲ ਹੈ।
ਇੱਕ ਮੈਂ ਸਾਥ ਦਾ। ਸਾਲੇ ਪਤਾ ਨਹੀਂ ਕਿੱਥੇ ਲੰਘ ਗਏ ਜੇ ਦੇਖਦੇ ਨਹੀਂ
ਸਾਲਿਆ ਤੂੰ ਇੱਕ ਦਿਨ ਚ ਹੀ ਫੜਿਆ ਗਿਆ।
ਐ ਸਹੀ ਗੱਲ ਹੈ ਪ੍ਰੀਤ।
ਤੂੰ ਕਿੱਥੋਂ ਦਾ ਚੋਰ ਆ?
ਤੂੰ ਸਾਹ ਹੀ ਸਾਲਿਆ ਕਿੱਥੋਂ ਦਾ ਆ
ਤੂੰ ਸਾਧ ਦਾ ਚੋਰ ਆ, ਕੀ ਆਰਡਰ ਮੰਗਦਾ
ਹੈ ਤੂੰ ਚੋਰ ਆ ਤੇ ਫੜਿਆ ਇੱਕੋ ਦਿਨ ਚ ਗਿਆ।
ਆਹੋ
ਤੈਨੂੰ ਰੱਬ ਨੇ ਸਾਧ ਬਣਾ ਕੇ ਭੇਜਿਆ ਉੱਧਰ। ਚੰਗੇ ਚੰਗ
ਸਹੀ ਗੱਲ ਆ ਨਹੀਂ ਮੈਂ ਬਣਨਾ ਕੋਈ ਦੂਸਰਾ ਕੀ ਕਹਿੰਦੇ ਆ।
ਤੂੰ ਬਾਬਾ ਸਹੀ ਗੱਲ
ਬਾਬਾ ਬੂਬਾ ਬਣਨਾ ਚਮਤਕਾਰ ਕਰਨੇ ਕਰਨੇ ਆਪਾਂ। ਜੋਗੀ ਬਣਨਾ ਪਵੇ ਕੀ ਡਾਂਗ ਰੱਖ ਕੇ ਨਾ ਦੋ ਮੋਢਿਆਂ ਤੇ ਇੱਕ ਇੱਧਰ ਝੋਲਾ ਇੱਕ ਇੱਧਰ ਝੋਲਾ।
ਹਾਂ ਹਾਂ ਫੇਰ ਕਿਆ ਕਰਨਾ ਬੱਚਾ ਤੇਰੇ ਤੇ ਸ਼ਨੀ ਦਾ ਸਾਇਆ ਆ ਦੋ ਕਿਲੋ ਚਾਵਲ ਤੇ ਬਾਬਿਆਂ ਨੂੰ ਕੋਈ ਰੋਟੀ ਦਾਨ ਕਰਦੇ ਤੇਰੇ ਪਾਪ ਧੁਲ ਜਾਣਗੇ
ਸੁਰਮਾ ਰੱਖ ਲੈਣਾ ਵਿੱਚ। ਸਣੀ ਦਾ ਸਾਇਆ। ਰੋਟੀ ਦਾਨ ਕਰਦੇ ਹਾਂ। ਪਰ ਛਿੱਤਰ ਨਹੀਂ ਦਾਨ ਕਰਦੇ।
ਨਾਰੀਅਲ ਵੀ ਦੇ ਸਕਦੇ ਚੜਾ ਸਕਦੇ ਪਾਣੀ ਵਾਲਾ ਨਾਰੀਅਲ ਚਾਹੀਦਾ ਸੁੱਕਾ ਨਾਰੀਅਲ ਨਹੀਂ ਬੇਟਾ ਪਾਣੀ ਵਾਲਾ ਨਾਰੀਅਲ
ਤੇ ਐਦਾਂ ਵੀ ਕਰ ਤੇ ਐਦਾਂ ਵੀ ਕਰ ਆ- ਤੇ ਐਦਾਂ ਵੀ ਕਵਾਂ ਕਰਾਂਗੇ ਅੱਜ ਪੀਲਾ ਰੰਗ ਨਹੀਂ ਤੂੰ ਪਾਉਣਾ। ਤੇਰੇ ਤੇ ਪੀਲਾ ਰੰਗ ਭਾਰੀ ਆ।
ਪੀਲਾ ਨਹੀਂ ਖੱਟਾ ਉਹ ਤੇਰੀ ਨੂੰ
ਖੱਟਾ ਯੈਸ
ਕਿਉਂ ਬਾਬਿਆ
ਆ ਹਰਿਆਣੇ ਵਾਲੀ ਅੱਗੇ ਆ ਗਈ ਓਏ।
ਯਾਰ ਟੀਕਾ
ਉਹ ਭੈਣ ਦੇ ਪਿੱਛੇ ਲਿਖਿਆ ਕਚੂਰਾ ਕਚੂਰਾ ਟਰੱਕ ਦੇ
ਓਏ ਹੋਏ
ਆ- ਓਏ ਹੋਏ ਹੋਏ ਹੋਏ
ਪਿੱਛੇ ਆਇਆ ਰਾਤ ਆਟੀ ਪਾਈ ਫਿਰਦੇ ਇੱਧਰ ਬੂਕ
ਕਚੂਰਾ ਇੱਧਰ ਬੈਠੇ ਹਕਵੰਨ। ਬੂਕ ਬੈਠਾ ਇੱਕੋ ਹੀ।
ਇੱਕੋ ਬੂਕ।
ਬੇਬੀ ਪਿੱਛੇ ਬੈਠੀ ਰੇ। ਆ ਆ ਗਿਆ ਹੁਣ Beas. ਤੇ ਸੇਮ ਲੋਕੇਸ਼ਨ ਦੀ ਯੂਰਪ ਵਾਲੀ ਐ। ਯੂਰਪ ਗਿਆ ਤੇ ਨਹੀਂ ਪਰ ਵੇਖਿਆ ਜ਼ਰੂਰ ਹੈ ਫੋਨ ਤੇ।
I am Beas I am Beas I am where
ਤੇ ਆ ਵੇਖ ਸਾਡੇ ਬੰਦੇ।
ਵੇ ਝੋਲੇ ਚੱਕੇ ਸਾਲੇ ਆ ਗਿਆ ਪੂੜੀਆਂ ਖਾਣ ਕਰੋ।
ਹਾ ਹਾ ਫੀਲਿੰਗ ਗੁੱਡ
ਗੋਰੇ ਤੈਨੂੰ ਕਹਾਂ ਭੇਜਦੇ ਆ
ਆ ਵੇ ਜਮਦੂਤ ਜਮਦੂਤ। ਸਾਡੇ ਨਾਲ ਦੇ ਜਮਦੂਤ ਆ ਇੱਥੇ ਖੜੇ ਨੇ।
ਹੇਰ ਵਿਆਹ
ਐ ਲੱਭ ਜੋ ਲੱਭ ਜੋ ਕਿੱਧਰ ਗਿਆ? ਸਿੱਧਾ ਉਹ ਖੜੇ। ਸਾਡੇ ਜਮਦੂਤ। ਗੋਰਾ।
ਗੋਰਾ ਸਹੀ ਤਰ੍ਹਾਂ ਵਿਖਾ।
ਆ ਵੇ ਜਮਦੂਤ। ਲੜ ਲੜ ਕੇ ਸੇਵੇ ਕਰਨ ਆਏ ਨੇ।
ਆ ਵੀਰ ਹੁਣਾਂ ਦੀ ਬਣਾਣ ਵੀਰ ਫਾਜ਼ਿਲਕਾ ਤੋਂ ਆਏ।
ਅੱਛਾ ਕਿੱਥੋਂ ਹੈ ਵੀਰੇ?
ਫਾਜ਼ਿਲਕਾ ਤੋਂ ਜਲਾਲਾਬਾਦ
ਹੈਂ? ਆ ਜਲਾਲਾਬਾਦ ਵਾਲੇ ਵੀਰ ਵੇਖੋ। ਪਹੁੰਚੇ ਪਏ ਆ ਖਿਚੜੀ ਖਿਚੜੀ ਨੂੰ ਮਾਤ ਪਾਉਣ ਆਏ ਆ।
ਸਾਲੇ ਕਾਣਾ ਮੈਨੂੰ ਤੇਰੀ
ਐ ਤੂੰ ਹੈਗਾ ਬੱਬੂ? ਹੈਗੇ ਨੇ ਓਏ।
ਆ ਫੜ ਆਪਦੀ ਗੱਲ ਬਾੜਾ ਔਖਾ ਹੈ ਓਏ ਔਖਾ ਆਇਆ
ਆ ਮਰੀ
ਕਿੱਥੇ ਨਾਲ ਓਏ।
ਪਿਆ ਓਏ ਆ ਸਾਹਮਣੇ ਇਧਰ ਫੇਰ ਠੀਕ ਬਾਜ
ਮਰੀਜ਼ ਆ ਸਾਹਮਣੇ ਇੱਧਰ। ਕਿੰਨੂੰ ਇਹਨੂੰ
ਇਹਨੂੰ ਅਰਾਰੋਟ ਖਵਾ ਦੋ
ਮਾਮਾ ਗੋਡੇ ਤੇ ਬਾ ਕੇ ਲਿਆਂਦਾ ਇਹਨੂੰ ਹਰੀ ਗੋਲੀ ਦੇਈਏ ਨਹੀਂ ਚੜਾਉਣ ਇਸ਼ਾਰੇ ਵਾਲੀ।
ਗੋਰਾ ਕਿੱਥੇ ਗਿਆ ਗੋਰਾ? ਫੋਨ ਜਮਾ ਕਰਾਉਣ ਗਿਆ?
ਆ ਇੱਥੇ ਰੁਲਦੇ ਫੋਨ ਨਹੀਂ ਜਮਾ ਕਰਾਣਗੇ ਫੋਨ ਹੋਰ ਲੱਭਣ
ਉਹ ਆ ਗਈ ਆ ਗਿਆ
ਆਵੇ ਆ ਆ ਗਏ ਓ ਗਲੀਚੇ ਵਾਲੇ ਬੰਦੇ। ਗਲੀਚੇ ਚ ਕੀ ਕਰਨਾ ਏ ਚੂਨੀ?
ਲੱਖੂ ਓਏ
ਚੂਨੀ ਕੱਢ ਗਲੀਚੇ।
ਓਏ ਯਾਰ ਪੂੜੀਆਂ ਡੀਕਣ ਦੀ ਆਪਾਂ ਨੂੰ
ਨਹੀਂ ਵੀਰ ਤੁਸੀਂ ਫਾਇਲ ਕਦੋਂ ਆਏ ਦੇ?
ਸ-
ਹੈ ਤੂੰ ਵੀਰ ਪਤਾ ਨਹੀਂ ਭਾਉ ਕਿਹੜਾ ਪਿਆ
ਇਹ ਇਹ ਗੰਗਾ ਨਗਰ ਵਾਲੇ ਇਹ ਗੰਗਾ ਨਗਰ ਵਾਲੇ
ਆ ਰਾਈਆਂ ਵਾਲੇ ਦੇ ਆ ਰਾਈਆਂ ਵਾਲੇ ਦੇ ਮਸ਼ਹੂਰ ਚੁੱਲ੍ਹੇ ਤੇ ਤੰਦੂਰ।
ਇਵੇਂ ਨਾ ਹਵਾ ਤੇ ਮੈਂ ਪਹਿਲਾਂ ਦਾ
ਚੁੱਲ੍ਹੇ ਤੇ ਤੰਦੂਰ।
ਰਾਈਆਂ ਵਾਲੇ ਦੇ ਮਸ਼ਹੂਰ।
ਉਹ ਹੁਣ ਤੁਰ ਪੋ।
ਆਂਦਾ ਤੁਹਾਡੀ ਗੱਡੀ ਜਹਾਜ਼ ਆ ਇਹ ਆਂਦਾ ਮੇਰੇ ਹੱਥ ਜਹਾਜ਼ ਹੀ ਆ ਭਰਾਵਾ ਆਂਦਾ ਪਾਰ ਖੋਲ ਲੈਂਦੀ ਏ।
ਨਹੀਂ ਨਹੀਂ ਉਹ ਪਤਾ ਕੀ ਕਹਿੰਦਾ ਮੈਨੂੰ ਕਹਿੰਦਾ ਤੇ ਉਹਨੇ ਇਨਸਲਟ ਜੀ ਕੀਤੀ। ਆਂਦਾ ਇਹ ਕੀ ਤੇਰੀ ਗੱਡੀ ਜਹਾਜ਼ ਆ? ਮਹਾ ਬਾਬੇ ਇਨਸਲਟ ਨਾ ਕਰ ਮੇਰੇ ਵਾਸਤੇ ਜਹਾਜ਼ ਹੀ ਆ। ਚੁੱਪ ਕਰ ਗਿਆ।
ਅਸੀਂ ਆਖਣਾ ਸੀ ਡਾਂਗ ਅੰਦਰ ਵੀ ਲੈ ਜਾਣੀ ਏ।
ਭਰਾਵਾ ਇਕੱਠੇ ਹੋ ਗਏ ਸਾਰੇ
ਆਂਦਾ ਜਿਹੜੀ ਨਿਕਲ ਮੈਨੂੰ ਪਤਾ ਕੀ ਕਹਿੰਦਾ ਕਹਿੰਦਾ ਵੀਰੇ ਇੱਥੇ ਲਾ। ਉਹ ਬੱਬੂ ਓਏ ਜਦੋਂ ਤੂੰ ਬੋਲਾ ਨਹੀਂ ਐ ਤੂੰ ਨਾ ਕੋਣ ਸਾਨੂੰ ਰੋਕਣ ਵਾਲਾ ਨਾ। ਉਹ ਸੁਣਦਾ ਪਿਆ ਸੀ।
ਉਹ ਕਰਾਓ ਫੋਨ ਜਮਾ ਆਇਓ ਯਾਰ
ਆਂਦਾ ਭਰਾਵਾ ਉਹਨਾਂ ਨੂੰ ਇੱਥੇ ਹੀ ਬੁਲਾ ਲੈ।
ਆਇਓ ਫੋਨ ਜਮਾ ਕਰਾਓ ਓਏ ਚੱਲੋ ਫੋਨ ਜਮਾ ਕਰਾਓ ਯਾਰ ਚੱਲੀਏ ਓ ਲੱਖੂ ਵੀਰ
ਡਰਦਾ ਹੀ ਵਿਚਾਰਾ ਦਾ
ਚੱਲ ਓਏ
ਜੀ ਬਾਏ ਕੱਲ ਨੂੰ ਮਿਲਣਾ ਹੈ ਵੀਰ ਜੀ
ਮਿਲਦੇ ਆ- ਮਿਲਦੇ ਆ ਦੁਪਹਿਰੇ ਤੁਹਾਨੂੰ ਹੁਣ। ਹੈਂ? ਅੱਜ ਦਾ ਸ਼ਾਮ ਤੱਕ ਇੱਥੋਂ ਤੱਕ ਵੇਖੋ। ਬਾਕੀ ਹੁਣ ਤੁਹਾਨੂੰ ਮਿਲਦੇ ਆ ਫੋਨ ਕਰਾਉਣ ਲੱਗਿਆ ਜਮਾ।
ਓਕੇ ਬਾਏ ਯਾਰ ਬਾਏ ਬਾਏ
ਬਾਏ
ਬਾਏ।
ਬਾਏ ਬਾਏ ਕਰ ਦੋ। ਆ ਚੱਲੇ ਚੁੱਲ੍ਹੇ ਤੰਦੂਰ ਰਾਈਆਂ ਵਾਲੇ ਦੇ ਮਸ਼ਹੂਰ। ਆ ਸਾਲੇ ਮੇਰਾ ਬੈਗ ਵੇ ਇਵੇਂ ਛੱਡ ਗਏ। ਤੇ ਹੁਣ ਆਪਾਂ ਤੁਰ ਕੇ ਜਾਂਦੇ ਆ ਇਹਨਾਂ ਦੇ ਫੋਨ ਜਮਾ ਕਰਾਉਣੇ ਆ। ਕੀ ਕਹੀ ਜਾਂਦਾ ਮਿੱਤਰਾ? ਆ ਲਾਈਨਾਂ ਲੱਗੇ ਪਏ ਸਾਰੇ ਫੋਨ ਜਮਾ ਕਰਾਉਣ ਵਾਲੇ ਆ। ਇਧਰ ਗੋਰਾ ਸਾਡਾ ਫੋਨ ਜਮਾ ਕਰਾਉਣ ਦਾ ਨਾ।
ਕੰਟੈਕਟ ਨੰਬਰ ਕੀ ਆ ਕੰਟੈਕਟ ਕੰਟੈਕਟ
ਟੋਕਨ ਪਰ ਹੈ? ਕੰਟੈਂਟ ਨੰਬਰ
62 8 6 7
ਨਾ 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 99 51 48 3 13।
ਹਾਂ 48।